ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਉਸ ਵੀਡੀਓ ਬਾਰੇ ਗੱਲ ਕਰਨ ਜਾ ਰਿਹਾ ਹਾਂ ਜਿਹੜੀ ਕੱਲ ਦੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦਿੰਦਾ ਆ ਕਿ ਇੱਕ ਪਿਓ ਆਪਣੀ ਕੁੜੀ ਦੇ ਰੱਸੀ ਦੇ ਨਾਲ ਹੱਥ ਬੰਨ੍ਹਦਾ ਆ, ਫਿਰ ਉਹਨੂੰ ਨਹਿਰ ਦੇ ਉੱਤੇ ਲੈ ਜਾਂਦਾ ਆ। ਉੱਥੇ ਲਿਜਾ ਕੇ ਉਹ ਕੁਝ ਸਮਾਂ ਉਹਦੇ ਨਾਲ ਗੱਲਾਂ ਬਾਤਾਂ ਵੀ ਕਰਦਾ ਆ ਤੇ ਫਿਰ ਉਹਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੰਦਾ ਹੈ। ਇਹ ਇਕੱਲਾ ਧੱਕਾ ਹੀ ਨਹੀਂ ਦਿੰਦਾ, ਬਲਕਿ ਉੱਥੇ ਇਸ ਸਭ ਕਾਸੇ ਦੀ ਉਹ ਵੀਡੀਓ ਵੀ ਬਣਾਉਂਦਾ ਆ ਤੇ ਫਿਰ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦਾ ਆ ਤੇ ਇਹੀ ਜੋ ਵੀਡੀਓ ਹੈ ਇਹ ਵਾਇਰਲ ਹੋ ਜਾਂਦੀ ਹੈ। ਅੱਜ ਤੁਹਾਨੂੰ ਸੱਚ ਦੱਸਦੇ ਹਾਂ ਕਿ ਇਹ ਪਿਓ ਨੇ ਆਖਿਰ ਆਪਣੀ ਕੁੜੀ ਦੇ ਰੱਸੀ ਦੇ ਨਾਲ ਹੱਥ ਬੰਨ੍ਹ ਕੇ ਉਹਨੂੰ ਨਹਿਰ ਦੇ ਵਿੱਚ ਧੱਕਾ ਕਿਉਂ ਦਿੱਤਾ, ਉੱਥੇ ਫਿਰ ਉਹਦੀ ਵੀਡੀਓ ਕਿਉਂ ਬਣਾਈ। ਇਸ ਕਹਾਣੀ ਦੇ ਪਿੱਛੇ ਜਿਹੜਾ ਸਾਰਾ ਸੱਚ ਹੁੰਦਾ ਆ ਉਹ ਹੁਣ ਤੁਹਾਨੂੰ ਅੱਜ ਦੱਸਦੇ ਹਾਂ ਕਿ ਆਖਿਰ ਇੱਕ ਪਿਓ ਨੇ ਆਪਣੀ ਧੀ ਨੂੰ ਕਿਉਂ ਮਾਰਿਆ ਤੇ ਫਿਰ ਪਿਓ ਨੇ ਇਸ ਸਾਰੇ ਘਟਨਾਕ੍ਰਮ ਦੀ ਵੀਡੀਓ ਖੁਦ ਆਪ ਕਿਉਂ ਬਣਾਈ ਤੇ ਕਿਉਂ ਸੋਸ਼ਲ ਮੀਡੀਆ ਤੇ ਪਾਈ। ਇਸ ਕਹਾਣੀ ਦੇ ਪਿਛਲਾ ਜੋ ਸੱਚ ਹੁੰਦਾ ਆ, ਅੱਜ ਤੁਹਾਨੂੰ ਅਸੀਂ ਉਸ ਸੱਚ ਤੋਂ ਜਾਣੂ ਕਰਾਉਂਦੇ ਹਾਂ। ਤੇ ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਅੱਜ ਪਹਿਲੀ ਵਾਰ ਆਏ ਨੇ, ਉਹ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਜਿਹੜੀ ਘਟਨਾ ਆ ਇਹ ਫਿਰੋਜ਼ਪੁਰ ਸਾਈਡ ਦੀ ਹੈ। ਉੱਥੇ ਹਾਊਸਿੰਗ ਕਲੋਨੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਵਿੱਚ ਜੋ ਪਰਿਵਾਰ ਦਾ ਮੁਖੀ ਆ ਉਹ ਹੈ ਸੁਰਜੀਤ, ਮਤਲਬ ਕਿ ਜੋ ਕੁੜੀ ਦਾ ਪਿਤਾ ਆ ਉਹਦਾ ਨਾਮ ਹੈ ਸੁਰਜੀਤ ਤੇ ਕੁੜੀ ਦਾ ਨਾਮ ਹੁੰਦਾ ਹੈ ਪ੍ਰੀਤੀ। ਪ੍ਰੀਤੀ ਦੀ ਜੋ ਉਮਰ ਹੁੰਦੀ ਹੈ ਉਹ 19 ਸਾਲ ਦੇ ਕਰੀਬ ਹੁੰਦੀ ਹੈ। ਸੁਰਜੀਤ ਨੇ ਆਪਣੀ ਬੇਟੀ ਪ੍ਰੀਤੀ ਨੂੰ ਇਸ ਤਰ੍ਹਾਂ ਮੌਤ ਦੇ ਘਾਟ ਕਿਉਂ ਉਤਾਰਿਆ, ਉਸ ਨੂੰ ਕਿਉਂ ਮਾਰਿਆ? ਜੋ ਪ੍ਰੀਤੀ ਸੀ ਇਹਦੀਆਂ ਹੋਰ ਵੀ ਤਿੰਨ ਭੈਣਾਂ ਸੀ। ਪ੍ਰੀਤੀ ਆਪਣੀਆਂ ਭੈਣਾਂ ਦੇ ਵਿੱਚ ਸਭ ਤੋਂ ਵੱਡੀ ਸੀ। ਜਿਹੜੀ ਇਹ ਕੁੜੀ ਪ੍ਰੀਤੀ ਸੀ ਇਹ ਸਾਰੀਆਂ ਹੱਦਾਂ ਪਾਰ ਕਰਦੀ ਜਾ ਰਹੀ ਸੀ। ਇਹਦੀ ਲਗਭਗ ਦੋ ਤਿੰਨ ਮੁੰਡਿਆਂ ਦੇ ਨਾਲ ਗੱਲਬਾਤ ਚੱਲਦੀ ਸੀ। ਇਹ ਸਾਰਾ ਸਮਾਂ ਫੋਨ ਦੇ ਉੱਤੇ ਲੱਗੀ ਰਹਿੰਦੀ ਸੀ, ਜਾਂ ਚੈਟ ਕਰਦੀ ਰਹਿੰਦੀ ਸੀ ਜਾਂ ਫੋਨ ਦੇ ਉੱਤੇ ਗੱਲਬਾਤ ਕਰਦੀ ਰਹਿੰਦੀ ਸੀ। ਹੁਣ ਇਹ ਤਾਂ ਆਪਾਂ ਜਾਣਦੇ ਹਾਂ ਕਿ ਜਦੋਂ ਬੱਚੇ ਇਹ ਉਮਰ ਦੇ ਵਿੱਚ ਇਹ ਸਭ ਕਰਦੇ ਨੇ ਤਾਂ ਹਰਕਤਾਂ ਤੋਂ ਹੀ ਮਾਤਾ-ਪਿਤਾ ਨੂੰ ਪਤਾ ਲੱਗ ਜਾਂਦਾ ਆ ਕਿ ਇਹ ਸਾਡਾ ਬੱਚਾ ਕੀ ਕਰ ਰਿਹਾ ਆ। ਹੁਣ ਜਿਵੇਂ ਹੀ ਪ੍ਰੀਤੀ ਦੇ ਮਾਂ-ਪਿਓ ਨੂੰ ਇਹ ਸਭ ਕੁਝ ਬਾਰੇ ਪਤਾ ਲੱਗਦਾ ਆ ਤਾਂ ਫਿਰ ਉਹ ਪ੍ਰੀਤੀ ਨੂੰ ਬਹੁਤ ਸਮਝਾਉਂਦੇ ਨੇ, ਪਰ ਜੋ ਪ੍ਰੀਤੀ ਹੁੰਦੀ ਹੈ ਇਹ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ, ਇਹਦੇ ਕੰਨ ਤੇ ਜੂੰ ਨਹੀਂ ਸਰਕਦੀ। ਘਰ ਦੇ ਵਿੱਚ ਇਹ ਸਭ ਕੁਝ ਚੱਲਦਾ ਹੁੰਦਾ ਤਾਂ ਮਾਪਿਆਂ ਨੂੰ ਵੀ ਖਬਰ ਹੁੰਦੀ ਹੈ। ਇਸ ਤੋਂ ਇਲਾਵਾ ਇਹ ਜੋ ਕੁੜੀ ਹੁੰਦੀ ਹੈ, ਇਹ ਹੁਣ ਤਾਂ ਇਹਦੀ ਗੱਲਬਾਤ ਜੋ ਚੱਲਦੀ ਸੀ ਉਹ ਚੱਲਦੀ ਸੀ, ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਇਹ ਦੋ ਤਿੰਨ ਵਾਰੀ ਘਰੋਂ ਭੱਜੀ ਵੀ ਹੁੰਦੀ ਹੈ। ਅਲੱਗ-ਅਲੱਗ ਮੁੰਡਿਆਂ ਦੇ ਨਾਲ ਇਹ ਦੋ ਤਿੰਨ ਵਾਰ ਘਰੋਂ ਭੱਜੀ ਸੀ। ਕਦੇ ਕਿਸੇ ਦੇ ਨਾਲ ਭੱਜ ਗਈ, ਘਰ ਦੇ ਵਾਪਸ ਲੈ ਆਉਂਦੇ ਸੀ, ਫੇਰ ਕਦੇ ਕਿਸੇ ਦੇ ਨਾਲ ਭੱਜ ਗਈ, ਘਰ ਦੇ ਫੇਰ ਇਹਨੂੰ ਲੱਭ ਕੇ ਮਨਾ ਕੇ ਵਾਪਸ ਲੈ ਆਉਂਦੇ ਸੀ। ਹੁਣ ਇਹ ਕੁੜੀ ਦੀਆਂ ਇਹਨਾਂ ਆਦਤਾਂ ਕਰਕੇ ਇਹਦਾ ਜੋ ਪਿਓ ਸੀ ਇਹਦੇ ਮੂਹਰੇ ਹਾੜੇ ਕੱਢਦਾ ਸੀ, ਇਹਦੀਆਂ ਮਿੰਨਤਾਂ ਕਰਦਾ ਸੀ, ਉਹ ਇਹਨੂੰ ਸਮਝਾਉਂਦਾ ਸੀ ਕਿ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ, ਤੂੰ ਕਿਉਂ ਸਾਡੀ ਇੱਜ਼ਤ ਖਰਾਬ ਕਰ ਰਹੀ ਹੈ, ਕਿਉਂ ਤੂੰ ਸਾਡੀ ਪੱਗ ਨੂੰ ਦਾਗ ਲਾ ਰਹੀ ਹੈ। ਕੁੜੀ ਦੀਆਂ ਇਹਨਾਂ ਹਰਕਤਾਂ ਕਰਕੇ ਜੋ ਇਹਦਾ ਪਿਓ ਸੁਰਜੀਤ ਸੀ ਉਹ ਆਪਣੀ ਕੁੜੀ ਦੇ ਪੈਰੀਂ ਹੱਥ ਵੀ ਲਾਉਂਦਾ ਰਿਹਾ, ਪੈਰੀਂ ਪੱਗ ਵੀ ਧਰਦਾ ਰਿਹਾ, ਉਹਦੀਆਂ ਮਿੰਨਤਾਂ ਤਰਲੇ ਕਰਦਾ ਰਿਹਾ, ਉਹਨੂੰ ਸਮਝਾਉਂਦਾ ਰਿਹਾ। ਪਰ ਜੋ ਕੁੜੀ ਸੀ ਇਹ ਆਪਣੇ ਘਰਦਿਆਂ ਦੀ ਇੱਕ ਵੀ ਮੰਨਣ ਦੇ ਲਈ ਤਿਆਰ ਨਹੀਂ ਸੀ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਸੀ। ਇਸ ਤੋਂ ਇਲਾਵਾ ਜੋ ਕੁੜੀ ਦੀ ਮਾਂ ਹੁੰਦੀ ਹੈ, ਅਲੱਗ-ਅਲੱਗ ਮੀਡੀਆ ਰਿਪੋਰਟਾਂ ਦੇ ਵਿੱਚ ਦੇਖਿਆ ਗਿਆ, ਉਹ ਦੱਸਦੀ ਹੈ ਕਿ ਉਹ ਵੀ ਉਹਨੂੰ ਸਮਝਾਉਂਦੀ ਰਹੀ ਹੈ। ਉਹ ਉਹਨੂੰ ਬਹੁਤ ਸਮਝਾਉਂਦੀ ਸੀ ਕਿ ਤੂੰ ਹਟ ਜਾ, ਇਹਨਾਂ ਹਰਕਤਾਂ ਤੋਂ ਬਾਜ਼ ਆ ਜਾ, ਕਿਉਂ ਤੂੰ ਸਾਡੀ ਇੱਜ਼ਤ ਨੂੰ ਦਾਗ ਲਾ ਰਹੀ ਹੈ? ਅਸੀਂ ਕਿਤੇ ਵੀ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ। ਤੇਰੀਆਂ ਹੋਰ ਵੀ ਛੋਟੀਆਂ ਭੈਣਾਂ ਨੇ, ਉਹਨਾਂ ਦੇ ਉੱਤੇ ਕੀ ਅਸਰ ਪਊਗਾ? ਉਹਨਾਂ ਦੇ ਨਾਲ ਕੱਲ੍ਹ ਨੂੰ ਕੌਣ ਵਿਆਹ ਕਰਾਊਗਾ? ਤੈਨੂੰ ਦੇਖ ਕੇ ਜੋ ਤੇਰੀਆਂ ਛੋਟੀਆਂ ਭੈਣਾਂ ਨੇ, ਉਹ ਵੀ ਤੇਰੇ ਵਾਲੇ ਰਾਹ ਤੇ ਹੀ ਤੁਰਨਗੀਆਂ, ਫਿਰ ਉਹ ਵੀ ਆਹੀ ਕੁਝ ਸਵਾਹ ਖੇਹ ਕਰਨਗੀਆਂ। ਤੂੰ ਹਟ ਜਾ, ਆਪਣੇ ਲੱਛਣਾਂ ਤੋਂ ਬਾਜ਼ ਆ ਜਾ, ਤੈਨੂੰ ਸਾਡੀ ਇੱਜ਼ਤ ਦਾ ਵਾਸਤਾ। ਪਰ ਇਸ ਸਭ ਦੇ ਬਾਵਜੂਦ ਵੀ ਇਸ ਕੁੜੀ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਆਪਣੇ ਘਰਦਿਆਂ ਦੀ ਇੱਕ ਵੀ ਗੱਲ ਨਹੀਂ ਮੰਨਦੀ। ਇਹ ਫੇਰ ਘਰਦਿਆਂ ਤੋਂ ਚੋਰੀ ਫੋਨ ਦੇ ਉੱਤੇ ਲੱਗੀ ਰਹਿੰਦੀ ਸੀ, ਕਦੇ ਚੈਟ ਕਰਦੀ ਸੀ, ਕਦੇ ਫੋਨ ਦੇ ਉੱਤੇ ਗੱਲਾਂ ਕਰਦੀ ਰਹਿੰਦੀ ਸੀ। ਇਹਦਾ ਸਾਰਾ ਕੁਝ ਐਸੇ ਤਰ੍ਹਾਂ ਚੱਲਦਾ ਹੁੰਦਾ ਹੈ। ਤਾਂ ਇੱਕ ਦਿਨ ਕੀ ਹੁੰਦਾ ਆ ਕਿ ਇਹਦਾ ਜੋ ਪਿਓ ਹੁੰਦਾ ਹੈ, ਇਹਨੂੰ ਫਿਰ ਰੰਗੇ ਹੱਥੀਂ ਫੜ ਲੈਂਦਾ ਇੱਕ ਦਿਨ ਫੋਨ ਦੇ ਉੱਤੇ ਗੱਲ ਕਰਦੇ ਹੋਏ। ਤਾਂ ਫਿਰ ਜੋ ਇਹਦਾ ਪਿਓ ਹੁੰਦਾ, ਉਸ ਦਿਨ ਕਹਿੰਦਾ ਆ ਕਿ ਹੁਣ ਜੋ ਪਾਣੀ ਆ ਉਹ ਸਿਰ ਉੱਤੋਂ ਦੀ ਲੰਘ ਗਿਆ ਆ, ਹੁਣ ਮੈਨੂੰ ਹੀ ਸਾਰਾ ਕੁਝ ਠੀਕ ਕਰਨਾ ਪਊਗਾ। ਕੁੜੀ ਦੀਆਂ ਇਹਨਾਂ ਹਰਕਤਾਂ ਤੋਂ ਅੱਕ ਕੇ ਇਹਦਾ ਪਿਓ ਫਿਰ ਇੱਕ ਦਿਨ ਕੀ ਕਰਦਾ ਆ ਕਿ ਇਹਨੂੰ ਬਹਿਲਾ ਫੁਸਲਾ ਕੇ, ਗੱਲਾਂ ਦੇ ਵਿੱਚ ਲਿਆ ਕੇ ਇਹਨੂੰ ਤੇ ਇਹਦੀ ਮਾਂ ਨੂੰ ਫਿਰ ਉਹ ਨਹਿਰ ਦੇ ਉੱਤੇ ਲੈ ਜਾਂਦਾ ਆ। ਉੱਥੇ ਜਾ ਕੇ ਉਹ ਆਪਣੀ ਘਰ ਵਾਲੀ ਨੂੰ ਇੱਕ ਰੱਸੀ ਫੜਾਉਂਦਾ ਤੇ ਫਿਰ ਉਹਨੂੰ ਕਹਿੰਦਾ ਆ ਕਿ ਇਹਦੇ ਜੋ ਹੱਥ ਨੇ ਉਹ ਰੱਸੀ ਦੇ ਨਾਲ ਬੰਨ੍ਹ ਦੇ। ਚਲੋ, ਉੱਥੇ ਇਹਦੀ ਜੋ ਘਰ ਵਾਲੀ ਹੁੰਦੀ ਆ, ਉਹਦੇ ਕਹਿਣ ਦੇ ਉੱਤੇ ਆਪਣੀ ਕੁੜੀ ਦੇ ਹੱਥ ਰੱਸੀ ਦੇ ਨਾਲ ਬੰਨ੍ਹ ਦਿੰਦੀ ਹੈ। ਉਸ ਤੋਂ ਬਾਅਦ ਫਿਰ ਇਹਦਾ ਪਿਓ ਆਪਣਾ ਫੋਨ ਕੱਢਦਾ ਹੈ ਤੇ ਉਹਦਾ ਕੈਮਰਾ ਔਨ ਕਰਦਾ ਤੇ ਫਿਰ ਇਹਦੀ ਵੀਡੀਓ ਬਣਾਉਣੀ ਚਾਲੂ ਕਰਦਾ ਹੈ।
ਚੱਲ ਦੱਸ, ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਾਹਤੋਂ ਕੀਤਾ? ਦੱਸੀਂ, ਦੱਸਦੀ ਨਹੀਂ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ, ਉਧਰ ਚੱਲ, ਚੱਲ ਉਧਰ।
ਇੱਕ ਮਿੰਟ।
ਨਹੀਂ, ਨਹੀਂ ਜਾਣ ਦੇ, ਇਧਰ ਆ।
ਵੀਡੀਓ ਦੇ ਵਿੱਚ ਉਹ ਆਪਣੀ ਕੁੜੀ ਨੂੰ ਕਈ ਸਵਾਲ ਜਵਾਬ ਵੀ ਕਰਦਾ ਆ ਤੇ ਫਿਰ ਉਹਨੂੰ ਉੱਥੇ ਉਹ ਇਹ ਵੀ ਕਹਿੰਦਾ ਆ ਕਿ ਮੈਂ ਤੈਨੂੰ ਬਹੁਤ ਸਮਝਾਇਆ ਸੀ ਕਿ ਤੂੰ ਸਾਡੀ ਇੱਜ਼ਤ ਨੂੰ ਦਾਗ ਨਾ ਲਾ, ਤੂੰ ਸਾਡੀ ਪੱਗ ਨੂੰ ਲਾਜ ਨਾ ਲਾ। ਉਹ ਕਹਿੰਦਾ ਕਿ ਤੈਨੂੰ ਬੜਾ ਸਮਝਾਇਆ, ਤੇਰੇ ਪੈਰੀਂ ਹੱਥ ਲਾਏ, ਪੱਗ ਵੀ ਪੈਰਾਂ ਦੇ ਵਿੱਚ ਧਰੀ, ਪਰ ਤੈਨੂੰ ਸਾਡੀ ਇੱਕ ਵੀ ਗੱਲ ਸਮਝ ਨਹੀਂ ਆਈ, ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਪਰ ਹੁਣ ਜੋ ਹੈ ਤੇਰੇ ਪਾਪਾਂ ਦਾ ਜੋ ਘੜਾ ਉਹ ਭਰ ਚੁੱਕਿਆ ਆ, ਇਹ ਸਭ ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਹੈ। ਹੁਣ ਨਾਲ ਦੀ ਨਾਲ ਇਹ ਵੀਡੀਓ ਬਣ ਰਹੀ ਸੀ ਤੇ ਪਿਓ ਉਹਦੇ ਨਾਲ ਸਵਾਲ ਜਵਾਬ ਕਰ ਰਿਹਾ ਸੀ। ਵੀਡੀਓ ਚੱਲਦੇ ਚੱਲਦੇ ਦੇ ਵਿੱਚ ਹੀ ਪਿਓ ਹੁਣ ਕੀ ਕਰਦਾ ਆ ਕਿ ਨਹਿਰ ਦੇ ਕਿਨਾਰੇ ਦੇ ਉੱਤੇ ਜਾਂਦਾ ਹੈ ਤੇ ਕੁੜੀ ਨੂੰ ਉੱਥੋਂ ਨਹਿਰ ਦੇ ਵਿੱਚ ਧੱਕਾ ਦੇ ਦਿੰਦਾ ਹੈ। ਤੇ ਅੱਛਾ, ਹੁਣ ਮੈਂ ਕੁਝ ਵੀਡੀਓ ਦੇਖੀਆਂ ਨੇ, ਉਹਦੇ ਵਿੱਚ ਟਾਈਟਲ ਦਿੱਤਾ ਹੁੰਦਾ ਹੈ ਕਲਯੁਗੀ ਪਿਓ, ਦਰਿੰਦਾ ਪਿਓ, ਪਿਓ ਨੇ ਆਪਣੀ ਧੀ ਮਾਰਤੀ, ਨਹਿਰ ਦੇ ਵਿੱਚ ਸੁੱਟਤੀ। ਪਰ ਉਹਨਾਂ ਨੂੰ ਇਹਦੇ ਪਿੱਛੇ ਦਾ ਕਾਰਨ ਨਹੀਂ ਪਤਾ ਹੁੰਦਾ ਕਿ ਬੰਦਾ ਕਿੰਨਾ ਦੁਖੀ ਹੋ ਕੇ ਆਪਣੀ ਧੀ ਨੂੰ ਨਹਿਰ ਦੇ ਉੱਤੇ ਲੈ ਕੇ ਗਿਆ ਹੋਊਗਾ, ਉਹਦੀ ਕੀ ਮਜਬੂਰੀ ਹੋਊਗੀ, ਕਿੰਨਾ ਉਹ ਮਜਬੂਰ ਹੋਇਆ ਹੋਊਗਾ। ਕੁਝ ਵੀਡੀਓਜ਼ ਦੇਖੀਆਂ ਨੇ, ਉਹਦੇ ਵਿੱਚ ਲੋਕ ਕਹਿ ਰਹੇ ਨੇ ਕਿ ਕੁੜੀਆਂ ਦੇ ਨਾਲ ਹੀ ਇਦਾਂ ਹੁੰਦਾ ਆ, ਕੁੜੀਆਂ ਨੂੰ ਹੀ ਹਮੇਸ਼ਾ ਦਬਾਇਆ ਜਾਂਦਾ ਆ, ਕੁੜੀਆਂ ਕਿਉਂ ਨਹੀਂ ਲਵ ਮੈਰਿਜ ਕਰਾ ਸਕਦੀਆਂ, ਮੁੰਡਿਆਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ, ਮੁੰਡੇ ਵੀ ਤਾਂ ਲਵ ਮੈਰਿਜ ਕਰਵਾਉਂਦੇ ਨੇ, ਜੇ ਮੁੰਡੇ ਨਾਲ ਕੋਈ ਧੱਕਾ ਕਰੂਗਾ ਤਾਂ ਫਿਰ ਮੁੰਡਾ ਗਲ ਨੂੰ ਪੈਂਦਾ ਆ, ਕੁੜੀਆਂ ਚੁੱਪ ਰਹਿੰਦੀਆਂ ਨੇ, ਸਾਰਾ ਕੁਝ ਸਹਿ ਲੈਂਦੀਆਂ ਨੇ, ਇਸ ਕਰਕੇ ਕੁੜੀਆਂ ਨੂੰ ਹੀ ਦਬਾਇਆ ਜਾਂਦਾ ਹੈ। ਕਈ ਵੀਡੀਓਜ਼ ਦੇ ਵਿੱਚ, ਕਈ ਕਮੈਂਟਾਂ ਦੇ ਵਿੱਚ ਵੀ ਲੋਕ ਕਹਿ ਰਹੇ ਨੇ ਕਿ ਪਿਓ ਦਰਿੰਦਾ ਆ, ਪਿਓ ਕਲਯੁਗੀ ਆ। ਅਸਲ ਦੇ ਵਿੱਚ ਪਿਓ ਕਲਯੁਗੀ ਨਹੀਂ ਸੀ, ਇੱਥੇ ਧੀ ਕਲਯੁਗੀ ਸੀ। ਜੇ ਆਪਾਂ ਇੱਥੇ ਮੁੰਡਿਆਂ ਤੇ ਕੁੜੀਆਂ ਦੀ ਗੱਲ ਕਰੀਏ ਕਿ ਕਈ ਕਹਿ ਰਹੇ ਨੇ ਕਿ ਲੋਕ ਕੁੜੀਆਂ ਨੂੰ ਦਬਾਉਂਦੇ ਨੇ, ਮੁੰਡਿਆਂ ਨੂੰ ਖੁੱਲ੍ਹ ਮਿਲੀ ਹੁੰਦੀ ਹੈ, ਮੁੰਡੇ ਲਵ ਮੈਰਿਜ ਕਰਵਾ ਸਕਦੇ ਨੇ।
ਗੱਲ ਇੱਥੇ ਲਵ ਮੈਰਿਜ ਦੀ ਨਹੀਂ ਸੀ। ਜੋ ਇਹ ਕੁੜੀ ਸੀ, ਉਹ ਤਿੰਨ ਚਾਰ ਮੁੰਡਿਆਂ ਦੇ ਨਾਲ ਗੱਲਬਾਤ ਕਰਦੀ ਸੀ, ਇੱਕ ਨਾਲ ਨਹੀਂ ਗੱਲ ਕਰਦੀ ਸੀ ਕਿ ਉਹ ਕਿਸੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਤਿੰਨ ਚਾਰ ਮੁੰਡਿਆਂ ਦੇ ਨਾਲ ਗੱਲ ਕਰਦੀ ਸੀ। ਇਸ ਤੋਂ ਪਹਿਲਾਂ ਉਹ ਤਿੰਨ ਚਾਰ ਵਾਰ ਘਰੋਂ ਭੱਜ ਵੀ ਚੁੱਕੀ ਸੀ। ਤਾਂ ਇਸ ਕਰਕੇ ਉਹਦਾ ਜੋ ਪਿਓ ਸੀ, ਉਹਦੇ ਜੋ ਘਰ ਦੇ ਸੀ, ਉਹਨੂੰ ਇਹੀ ਸਮਝਾਉਂਦੇ ਸੀ ਕਿ ਤੂੰ ਇਹ ਹਰਕਤਾਂ ਤੋਂ ਬਾਜ਼ ਆ ਜਾ। ਨਾਲੇ ਕਿਹੜਾ ਇਹੋ ਜਿਹਾ ਪਿਓ ਹੁੰਦਾ ਆ ਜੋ ਆਪਣੇ ਹੀ ਜੰਮੇ ਬੱਚੇ ਨੂੰ ਨਹਿਰ ਦੇ ਵਿੱਚ ਜਾ ਕੇ ਆਪਣੇ ਹੱਥੀਂ ਸੁੱਟ ਦੇਵੇ? ਜਦੋਂ ਇਹ ਪਿਓ ਬਹੁਤ ਹੀ ਜ਼ਿਆਦਾ ਮਜਬੂਰ ਹੋ ਗਿਆ ਹੋਣਾ ਆ, ਫੇਰ ਉਹਨੂੰ ਨਹਿਰ ਤੇ ਲੈ ਕੇ ਗਿਆ ਹੋਊ। ਜਦੋਂ ਉਹਨੇ ਨਹਿਰ ਦੇ ਵਿੱਚ ਉਹਨੂੰ ਧੱਕਾ ਦਿੱਤਾ ਹੋਊਗਾ, ਤਾਂ ਉਹਦਾ ਵੀ ਅੰਦਰੋਂ ਮਨ ਰੋ ਪਿਆ ਹੋਊਗਾ, ਉਹਦੇ ਅੰਦਰੋਂ ਵੀ ਧਾਹ ਨਿਕਲੀ ਹੋਊਗੀ। ਇੱਕ ਪਿਓ ਆਪਣੀ ਧੀ ਨੂੰ ਕਿੰਨਾ ਜ਼ਿਆਦਾ ਪਿਆਰ ਕਰਦਾ ਹੁੰਦਾ ਆ, ਇਹ ਪਿਓ ਹੀ ਜਾਣ ਸਕਦਾ ਆ। ਆਪਾਂ ਦੇਖਦੇ ਹਾਂ ਕਿ ਜੋ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਜ਼ਿਆਦਾ ਪਿਆਰ ਮਿਲਦਾ, ਮੁੰਡਿਆਂ ਤੋਂ ਵੱਧ ਕੇ ਪਿਆਰ ਮਿਲਦਾ। ਇਸ ਚੀਜ਼ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਇੱਕ ਜੋ ਧੀ ਹੁੰਦੀ ਹੈ, ਉਹ ਆਪਣੇ ਪਿਓ ਨੂੰ ਆਪਣੀ ਜਾਨ ਤੋਂ ਪਿਆਰੀ ਹੁੰਦੀ ਹੈ। ਪਰ ਇੱਥੇ ਇਸ ਪਿਓ ਦੀ ਬਹੁਤ ਜ਼ਿਆਦਾ ਮਜਬੂਰੀ ਬਣ ਚੁੱਕੀ ਸੀ। ਜਦੋਂ ਇੱਕ ਧੀ ਆਪਣੇ ਪਿਓ ਦੀ ਜੋ ਪੱਗ ਹੈ ਉਹ ਗਲੀ ਗਲੀ ਰੋਲਦੀ ਫਿਰੇ, ਤਾਂ ਫਿਰ ਉਹ ਉੱਥੇ ਕੀ ਕਰੇ? ਉਸ ਪਿਓ ਨੇ ਉੱਥੇ ਇਹ ਸੋਚਿਆ ਕਿ ਇਹ ਤੋਂ ਛੋਟੀਆਂ ਵੀ ਮੇਰੀਆਂ ਧੀਆਂ ਨੇ, ਜੇ ਹੁਣ ਵੱਡੀ ਹੀ ਇਸ ਰਾਹ ਤੇ ਚੱਲ ਪਈ ਤਾਂ ਫਿਰ ਇਹਨੂੰ ਦੇਖ ਕੇ ਕੱਲ੍ਹ ਨੂੰ ਛੋਟੀਆਂ ਵੀ ਇਸੇ ਰਾਹ ਤੇ ਤੁਰਨਗੀਆਂ। ਮੈਂ ਕੱਲ੍ਹ ਨੂੰ ਆਪਣੀਆਂ ਧੀਆਂ ਨੂੰ ਕਿੱਥੇ ਵਿਆਹੂੰਗਾ? ਇਹਨੇ ਹੁਣ ਸਾਰੇ ਖਾਨਦਾਨ ਦੀ ਇੱਜ਼ਤ ਰੋਲ ਕੇ ਰੱਖ ਦਿੱਤੀ ਹੈ, ਕਿਉਂਕਿ ਆਪਣੇ ਮਾਂ ਪਿਓ ਦੀ ਤੇ ਖਾਨਦਾਨ ਦੀ ਜੋ ਇੱਜ਼ਤ ਹੁੰਦੀ ਹੈ, ਇਹ ਇਹਨਾਂ ਧੀਆਂ ਦੀ ਝੋਲੀ ਦੇ ਵਿੱਚ ਹੁੰਦੀ ਹੈ। ਜੇ ਧੀਆਂ ਹੀ ਬਾਹਰ ਆਹ ਕੁਝ ਕਰਦੀਆਂ ਫਿਰਨ, ਤਾਂ ਫਿਰ ਪਰਿਵਾਰ ਦੇ, ਖਾਨਦਾਨ ਦੇ ਮੱਥੇ ਦੇ ਉੱਤੇ ਕਲੰਕ ਲੱਗ ਜਾਂਦਾ ਹੈ। ਉਸ ਪਿਓ ਨੇ ਬਹੁਤ ਹੀ ਜ਼ਿਆਦਾ ਮਜਬੂਰ ਹੋ ਕੇ ਇਸ ਧੀ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ। ਕੋਈ ਉਸ ਨੂੰ ਸ਼ੌਂਕ ਨਹੀਂ ਸੀ ਕਿ ਉਹ ਆਪਣੀ ਕੁੜੀ ਨੂੰ, ਆਪਣੀ ਹੀ ਜੰਮੀ ਹੋਈ ਕੁੜੀ ਨੂੰ ਨਹਿਰ ਦੇ ਵਿੱਚ ਸੁੱਟੇ। ਉੱਥੇ ਫਿਰ ਉਹਨੇ ਖੜ ਕੇ ਸਾਰੇ ਕਾਸੇ ਦੀ ਵੀਡੀਓ ਵੀ ਬਣਾਈ। ਵੀਡੀਓ ਬਣਾਉਣ ਦਾ ਉਹਦਾ ਮਕਸਦ ਇਹੀ ਸੀ ਕਿ ਅੱਜ ਉਹਦਾ ਘਰ ਉੱਜੜ ਗਿਆ ਆ, ਉਹਦੀ ਧੀ ਨੇ ਉਹਦੇ ਚਿਹਰੇ ਦੇ ਉੱਤੇ ਕਾਲਖ ਮਲਤੀ ਹੈ, ਉਹਦੀ ਪੱਗ ਨੂੰ ਰੋਲ ਦਿੱਤਾ ਆ, ਖਾਨਦਾਨ ਤਬਾਹ ਕਰ ਦਿੱਤਾ ਆ। ਇਹ ਵੀਡੀਓ ਦੇਖ ਕੇ ਬਾਕੀਆਂ ਨੂੰ ਅਕਲ ਆ ਜਾਵੇ ਤੇ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਇਹ ਸਭ ਕਰਨ ਦਾ ਅੱਗੇ ਜਾ ਕੇ ਉਹਨਾਂ ਨੂੰ ਖਮਿਆਜਾ ਕੀ ਭੁਗਤਣਾ ਪੈਣਾ। ਵੀਡੀਓ ਉਹਨੇ ਤਾਂ ਬਣਾਈ ਕਿ ਉਹਦੀਆਂ ਵੀ ਦੋ ਛੋਟੀਆਂ ਧੀਆਂ ਨੇ, ਉਹ ਵੀ ਇਹ ਵੀਡੀਓ ਦੇਖਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਇਹ ਸਭ ਕਰਨ ਦਾ ਨਤੀਜਾ ਕੀ ਹੁੰਦਾ ਆ। ਇੱਕ ਪਿਓ ਤੋਂ ਵੱਧ ਕੇ ਇਸ ਦੁਨੀਆ ਦੇ ਉੱਤੇ ਕੁੜੀ ਦੇ ਲਈ ਕੋਈ ਵੀ ਵਫਾਦਾਰ ਇਨਸਾਨ ਨਹੀਂ, ਕੋਈ ਵੀ ਸੱਚਾ ਦੋਸਤ ਨਹੀਂ। ਇਸ ਤਰ੍ਹਾਂ ਦੀਆਂ ਕੁੜੀਆਂ ਨੇ ਜੋ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਆ ਕਿ ਜਦੋਂ ਵੀ ਤੁਸੀਂ ਇਹ ਸਭ ਕਰਦੀਆਂ ਆ ਤਾਂ ਇੱਕ ਵਾਰ ਆਪਣੇ ਘਰ ਵੱਲ ਦੇਖ ਲਿਆ ਕਰੋ, ਇੱਕ ਵਾਰ ਆਪਣੇ ਪਿਓ ਵੱਲ ਨਿਗਾਹ ਮਾਰ ਲਿਆ ਕਰੋ। ਜਿਹੜੇ ਲੰਡੂ ਆਸ਼ਕਾਂ ਦੇ ਨਾਲ ਤੁਸੀਂ ਖੇਹ ਖਾਂਦੀਆਂ ਫਿਰਦੀਆਂ ਹੋ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ, ਇਹਨਾਂ ਨੇ ਤੁਹਾਡੇ ਨਾਲ ਵਿਆਹ ਨਹੀਂ ਕਰਾਉਣੇ। ਇਹ ਸਿਰਫ ਆਪਣਾ ਟਾਈਮ ਪਾਸ ਹੀ ਕਰ ਰਹੇ ਨੇ। ਇਹ ਤੁਹਾਡੀ ਇੱਜ਼ਤ ਦੇ ਨਾਲ ਖੇਡ ਕੇ ਫਿਰ ਜਦੋਂ ਆਪਣੀਆਂ ਮਹਿਫਲਾਂ ਦੇ ਵਿੱਚ ਬੈਠਦੇ ਨੇ ਤਾਂ ਫਿਰ ਉੱਥੇ ਇਹ ਚੌੜ ਕਰਦੇ ਨੇ, ਸ਼ੇਖੀ ਮਾਰਦੇ ਨੇ ਕਿ ਮੇਰੀ ਆਹ ਕੁੜੀ ਦੇ ਨਾਲ ਗੱਲਬਾਤ ਹੈ, ਮੈਂ ਅੱਜ ਇੱਥੇ ਲੈ ਕੇ ਗਿਆ, ਮੈਂ ਉੱਥੇ ਲੈ ਕੇ ਗਿਆ, ਮੈਂ ਅੱਜ ਆਹ ਕੀਤਾ, ਮੈਂ ਉਹ ਕੀਤਾ। ਇਹ ਲੰਡੂ ਆਸ਼ਕ ਸਿਰਫ ਜਿਸਮਾਂ ਦੇ ਭੁੱਖੇ ਹੁੰਦੇ ਨੇ। ਜਦੋਂ ਇੱਕ ਕੁੜੀ ਆਪਣੇ ਇੱਕ ਲੰਡੂ ਆਸ਼ਕ ਦੇ ਨਾਲ ਇਸ ਤਰ੍ਹਾਂ ਖੇਹ ਖਾ ਕੇ ਆਉਂਦੀ ਹੈ ਤਾਂ ਫਿਰ ਉਹਦੇ ਦਿਮਾਗ ਦੇ ਵਿੱਚ ਇਹ ਆਉਣਾ ਚਾਹੀਦਾ ਆ, ਉਹ ਇਹ ਸੋਚੇ ਕਿ ਉਹਨੇ ਆਪਣੇ ਪਿਓ ਦੀ ਇੱਜ਼ਤ ਨੂੰ ਦਾਗ ਲਾ ਦਿੱਤਾ ਆ, ਉਹਨੇ ਆਪਣੇ ਖਾਨਦਾਨ ਦੀ ਜੋ ਇੱਜ਼ਤ ਹੈ ਉਹ ਮਿੱਟੀ ਦੇ ਵਿੱਚ ਮਿਲਾ ਦਿੱਤੀ ਹੈ। ਪਰ ਅੱਜ ਕੱਲ੍ਹ ਦੀਆਂ ਜੋ ਇਸ ਤਰ੍ਹਾਂ ਦੀਆਂ ਕੁੜੀਆਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਆਪਣੇ ਪਿਓ ਦੀ ਇੱਜ਼ਤ ਦੇ ਨਾਲ, ਆਪਣੇ ਭਰਾ ਦੀ ਇੱਜ਼ਤ ਦੇ ਨਾਲ। ਤੇ ਫਿਰ ਜਦੋਂ ਧੀਆਂ ਇੱਜ਼ਤਾਂ ਰੋਲਦੀਆਂ ਨੇ, ਪੱਗਾਂ ਨੂੰ ਗਲੀਆਂ ਦੇ ਵਿੱਚ ਰੋਲਦੀਆਂ ਨੇ, ਤਾਂ ਫਿਰ ਇਹ ਸਭ ਕੁਝ ਹੁੰਦਾ ਆ। ਫਿਰ ਅਣਖਾਂ ਜਾਗਦੀਆਂ ਨੇ ਤੇ ਫਿਰ ਮਜਬੂਰ ਹੋ ਕੇ ਇਸ ਤਰ੍ਹਾਂ ਦੇ ਜੋ ਪਿਓ ਹੁੰਦੇ ਨੇ, ਉਹਨਾਂ ਨੂੰ ਇਹ ਕਦਮ ਚੱਕਣਾ ਪੈਂਦਾ ਹੈ। ਇਸ ਤਰ੍ਹਾਂ ਜੋ ਇਹ ਪਿਓ ਸੀ, ਜਿਹਦਾ ਨਾਂ ਸਰਜੀਤ ਸੀ, ਇਹਨੇ ਵੀ ਬਹੁਤ ਹੀ ਜ਼ਿਆਦਾ ਮਜਬੂਰ ਹੋ ਕੇ ਜਦੋਂ ਪਾਣੀ ਸਿਰ ਦੇ ਉੱਤੋਂ ਦੀ ਲੰਘ ਗਿਆ, ਤਾਂ ਫਿਰ ਇਹਨੇ ਕਿਤੇ ਜਾ ਕੇ ਇਹ ਕਦਮ ਚੱਕਿਆ। ਜੇ ਇੱਥੇ ਆਪਾਂ ਸੋਚੀਏ ਤਾਂ ਜੋ ਉਹ ਪਿਓ ਹੈ, ਉਹਨੂੰ ਕੀ ਮਿਲਿਆ? ਪਹਿਲਾਂ ਜਿਹੜੀ ਉਹਦੀ ਧੀ ਸੀ, ਉਹਨੇ ਉਹਦੀ ਗਲੀ ਗਲੀ ਉਹਦੀ ਪੱਗ ਰੋਲੀ, ਉਹਦੀ ਇੱਜ਼ਤ ਨਿਲਾਮ ਕੀਤੀ। ਹੁਣ ਉਹਨੇ ਇਹ ਸਭ ਕਰਤਾ ਤੇ ਉਹਦੀ ਹੁਣ ਜੋ ਬਾਕੀ ਰਹਿੰਦੀ ਜ਼ਿੰਦਗੀ ਹੈ, ਉਹ ਜੇਲ੍ਹ ਦੇ ਵਿੱਚ ਲੰਘੂਗੀ। ਤਾਂ ਹੁਣ ਜੋ ਇਸ ਕੁੜੀ ਦਾ ਪਿਓ ਹੈ, ਉਹਦੇ ਉੱਤੇ ਵੱਖ-ਵੱਖ ਧਾਰਾਵਾਂ ਲਗਾ ਕੇ ਮਾਮਲਾ ਦਰਜ ਕਰ ਲਿਆ ਗਿਆ ਤਾਂ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਆ। ਤਾਂ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਇਹ ਕਿਸੇ ਕੁੜੀਆਂ ਤੱਕ ਪਹੁੰਚ ਜਾਵੇ। ਇਹ ਵੀਡੀਓ ਦੇਖ ਕੇ ਐਦਾਂ ਦੀਆਂ ਕੁਝ ਕੁੜੀਆਂ ਨੂੰ ਅਕਲ ਆ ਜਾਵੇ ਤੇ ਉਹ ਰਾਹ ਤੋਂ ਭਟਕੀਆਂ ਹੋਣ, ਉਹ ਸਹੀ ਰਾਹ ਤੇ ਆ ਜਾਣ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਕੀ ਕੀ ਚੱਲ ਰਿਹਾ ਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।